ਜੇ ਫੇਰ ਵੀ ਇਹਨਾਂ ਦੀ ਅਜੇ ਤਸੱਲੀ ਨਹੀਂ ਹੋਈ ਤੇ ਇਹ ਕੀਤੇ ਕੰਮ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ, ਤੇ ਮੈਂ ਇਹਨਾਂ ਸਾਰਿਆਂ ਨੂੰ ਕਹਿੰਦਾ ਵੀ ਭਾਈ, ਕਿਸੇ ਚੰਗੇ ਆਪਥਲਮੋਲੋਜਿਸਟ, ਕਿਸੇ ਚੰਗੇ ਅੱਖਾਂ ਦੇ ਡਾਕਟਰ ਨੂੰ ਆਪਣੀਆਂ ਅੱਖਾਂ ਦਿਖਾਉਣ ਜਾਂ ਐਨਕ ਕੋਈ ਵੱਡੇ ਨੰਬਰ ਵਾਲੀ ਲੈ ਕੇ ਆਉਣ, ਇਹ ਜਿਹੜੇ ਸਾਰੇ ਪ੍ਰੋਜੈਕਟ ਇਹਨਾਂ ਨੂੰ ਨਜ਼ਰ ਆ ਸਕਣ। ਬਹੁਤ ਹੀ ਸਤਿਕਾਰਯੋਗ ਸਾਡੇ ਪੱਤਰਕਾਰ ਸਾਥੀਓ ਤੇ ਦੀਨਾਨਗਰ ਨਿਵਾਸੀਓ, ਅਸੀਂ ਬਹੁਤ ਹੀ ਖੌਫਨਾਕ ਤੇ ਬੜੇ ਖਤਰਨਾਕ ਪੀਰੀਅਡ ਦੇ ਵਿੱਚੋਂ ਨਿਕਲ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹੜ੍ਹ ਆਏ, ਬਹੁਤ ਮੇਰਾ ਖਿਆਲ ਹੈ ਹਿਸਟੋਰੀਕਲ ਫਲੱਡ ਆਇਆ। 88 'ਚ ਵੀ ਆਏ ਸੀ, ਬੜਾ ਉਦੋਂ ਵੀ ਵਿਨਾਸ਼ ਹੋਇਆ ਸੀ, ਪਰ ਇਸ ਵਾਰੀ ਤੇ ਹੱਦ ਹੀ ਮੁੱਕ ਗਈ ਕਿ ਪਾਣੀ ਇੰਨਾ ਜ਼ਿਆਦਾ ਸੀ, ਇੰਨਾ ਅਚਾਨਕ ਆਇਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੇਖਣ ਸੁਣਨ ਦਾ ਫਰਕ ਹੈ। ਔਰ ਉਸ ਪੀਰੀਅਡ ਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਮਦਦ ਕੀਤੀ ਇੱਕ ਦੂਸਰੇ ਦੀ। ਸਾਡਾ ਜਿਹੜਾ ਪੰਜਾਬ ਹੈ, ਹਿੰਦੁਸਤਾਨ ਔਰ ਪੰਜਾਬ ਦੇ ਉੱਤੇ ਵੈਸੇ ਹੀ ਬਾਬਾ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਆਸ਼ੀਰਵਾਦ ਹੈ ਕਿ ਕੋਈ ਵੀ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦਾ। ਮਦਦ ਕਰਨ ਦੇ ਵਿੱਚ ਬਹੁਤ ਅੱਗੇ, ਲੰਗਰ ਔਰ ਦੂਸਰਾ ਤੀਸਰਾ ਸਾਰਾ ਕੁਝ, ਹਰ ਵੇਲੇ ਬੰਦੇ ਤਿਆਰ ਰਹਿੰਦੇ ਨੇ। ਨੁਕਸਾਨ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਦੂਰ ਦੁਰਾਡੇ ਤੋਂ ਵੀ, ਬਾਹਰ ਦੀਆਂ ਸਟੇਟਾਂ ਤੋਂ ਵੀ ਈਵਨ ਬਹੁਤ ਲੋਕਾਂ ਨੇ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਔਰ ਲੋਕ ਹੈ ਵੀ ਬੜੇ ਪਰੇਸ਼ਾਨ ਸੀਗੇ, ਪੂਰੇ ਪੂਰੇ ਘਰ ਬਰਬਾਦ ਹੋ ਗਏ, ਸਮਾਨ ਖਰਾਬ ਹੋ ਗਏ, ਖੇਤੀ ਖਤਮ ਹੋ ਗਈ। ਹੜ੍ਹ ਕਿਉਂ ਆਏ, ਇਹਨਾਂ ਦਾ ਕੀ ਕਾਰਨ ਹੈ, ਕਿਸ ਦੀ ਨਲਾਇਕੀ ਹੈ ਜਾਂ ਵੈਸੇ ਕੁਦਰਤ ਦਾ ਸਾਰਾ ਖੇਲ ਹੋਇਆ, ਇਹਦੇ ਬਾਰੇ ਤੇ ਮੇਰਾ ਖਿਆਲ ਹੈ ਪੰਜਾਬ ਗਵਰਨਮੈਂਟ ਨੇ 26 ਤਰੀਕ ਤੋਂ ਲੈ ਕੇ 29 ਤਰੀਕ ਤੱਕ ਸੈਸ਼ਨ ਰੱਖਿਆ ਇਸੇ ਪਰਪਸ ਵਾਸਤੇ। ਵੱਡੀਆਂ ਗੱਲਾਂ ਨੇ, ਉਹਨਾਂ ਕੋਲ ਰਿਸੋਰਸਸ ਵੀ ਨੇ, ਇਨਫੋਰਮੇਸ਼ਨਸ ਵੀ ਨੇ, ਉਹ ਹਾਊਸ ਵਿੱਚ ਡਿਸਕਸ ਹੋਣਗੀਆਂ। ਪਰ ਮੈਂ ਥੋੜ੍ਹਾ ਜਿਹਾ ਆਪਣੇ ਏਰੀਏ ਵਾਸਤੇ ਗੱਲ ਕਰਨਾ ਚਾਹੁੰਦਾ ਸੀ, ਜਿਹੜੀਆਂ ਕੁਝ ਗੱਲਾਂ ਸਾਂਝੀਆਂ ਤੁਹਾਡੇ ਨਾਲ ਕਰਨਾ ਚਾਹੁੰਦਾ ਸੀ।
ਕਿ ਇਸ ਹੜ੍ਹਾਂ ਦੇ ਵਿੱਚ ਨੁਕਸਾਨ ਨੂੰ ਪੂਰਾ ਕਰਨ ਦੀ ਬਜਾਏ, ਲੋਕਾਂ ਦੀ ਮਦਦ ਕਰਨ ਦੀ ਬਜਾਏ, ਕੁਝ ਲੋਕ ਨੇ ਜਿਹੜੇ ਉਹ ਆਪਣੀ ਓਛੀ ਰਾਜਨੀਤੀ ਇਹ ਹੜ੍ਹਾਂ ਦੇ ਉੱਤੇ ਵੀ ਕਰਦੇ ਰਹੇ, ਜਿਹੜਾ ਕਿ ਬੜਾ ਦੁਖਦਾਈ ਗੱਲ ਹੈ। ਚਾਹੀਦਾ ਇਹ ਹੈ ਵੀ ਆਪਾਂ ਇੱਕ ਦੂਸਰੇ ਦੀ ਮਦਦ ਕਰੀਏ ਔਰ ਇਸ ਹੜ੍ਹਾਂ ਦੇ ਵਿੱਚ ਵੀ ਇੱਕ ਦੂਸਰੇ ਦੇ ਛੀਂਟਾ ਕਸ਼ੀ ਕਰਦੇ ਰਹੇ। ਮੈਨੂੰ ਤਾਂ ਸਮਝ ਨਹੀਂ ਆਈ ਵੀ ਪਤਾ ਨਹੀਂ ਕਿੱਧਰ ਨੂੰ ਤੁਰੇ ਦੇ ਨੇ। ਕੋਈ ਰਾਜਸਥਾਨ ਤੋਂ ਚੱਲਿਆ, ਕੋਈ ਹਰਿਆਣੇ ਤੋਂ ਚੱਲਿਆ, ਕੋਈ ਯੂਪੀ ਤੋਂ ਚੱਲਿਆ। ਲੋਕ ਮਦਦ ਲੈ ਕੇ ਆ ਰਹੇ ਨੇ ਭਈ ਪੰਜਾਬ ਇਸ ਵੇਲੇ ਸੰਤਾਪ 'ਚ ਹੈ, ਪੰਜਾਬ ਦੇ ਵਿੱਚ ਹੜ੍ਹ ਪੀੜਤ ਲੋਕ ਪਰੇਸ਼ਾਨ ਨੇ, ਅਸੀਂ ਜਾ ਕੇ ਉਹਨਾਂ ਦੀ ਮਦਦ ਕਰੀਏ। ਪਰ ਜਿਹੜੇ ਲੋਕਲ ਇੱਥੋਂ ਦੇ self styled so called leaders, ਉਹ ਆਪਣੀ ਆਪਣੀ ਰਾਜਨੀਤੀ ਚਮਕਾਉਣ ਦੇ ਉੱਤੇ ਇੱਕ ਦੂਸਰੇ ਦੇ ਨਾਲ ਉਲਾਂਭੇ ਦੇਣੇ, ਇੱਕ ਦੂਸਰੇ ਦੇ ਨਾਲ ਤਾਨੇ ਦੇਣੇ, ਇਹੋ ਜਿਹੇ ਕੰਮਾਂ 'ਚ ਬਿਜ਼ੀ ਰਹੇ ਨੇ, ਜਿਹੜਾ ਕਿ ਬਹੁਤ ਹੀ ਮੰਦਭਾਗਾ। ਪਹਿਲਾਂ ਨਹੀਂ ਸੀ ਦੀਨਾਨਗਰ ਦੇ ਵਿੱਚ ਇਹੋ ਜਿਹੀ ਕਦੇ ਕੋਈ ਗੱਲ ਹੁੰਦੀ। ਰਾਜਨੀਤਿਕ ਲੋਕ ਇੱਕ ਦੂਸਰੇ ਦਾ ਸਨਮਾਨ ਕਰਦੇ ਸੀ। ਰਾਜਨੀਤੀ 'ਚ ਹਰ ਆਦਮੀ ਦਾ ਦਿਲ ਕਰਦਾ ਮੈਂ ਅੱਗੇ ਲੰਘਾਂ, ਹਰ ਪਾਰਟੀ ਦਾ ਦਿਲ ਕਰਦਾ ਕਿ ਅਸੀਂ ਆਪਣੀ ਪਾਰਟੀ ਨੂੰ ਅੱਗੇ ਲੈ ਕੇ ਜਾਈਏ। ਪਰ ਦੋ ਤਰੀਕੇ ਆ। ਇੱਕ ਹੈ ਨੈਗੇਟਿਵ ਰਾਜਨੀਤੀ ਕਿ ਤੁਸੀਂ ਆਪਣੇ ਦੂਸਰੇ ਦੇ ਉੱਤੇ ਟੀਕਾ ਟਿੱਪਣੀ ਕਰੋ ਔਰ ਉਹਦਾ ਐਵੇਂ ਅਨਨੈਸੈਸਰਲੀ ਛੀਂਟਾਕਸ਼ੀ ਕਰਦੇ ਰਹੋ। ਇੱਕ ਹੁੰਦੀ ਹੈ ਕਿ ਤੁਸੀਂ ਆਪ ਇੰਨਾ ਵਧੀਆ ਕੰਮ ਕਰੋ ਕਿ ਲੋਕ ਜਿਹੜੇ ਆ ਉਹ ਤੁਹਾਡੇ ਨਾਲ ਹਾਂ ਨਾਲ ਹਾਂ ਮਿਲਾਉਣ ਔਰ ਤੁਹਾਡੀ ਰਿਸਪੈਕਟ ਕਰਨ ਔਰ ਤੁਹਾਨੂੰ ਉਹ ਠੀਕ ਸਮਝਣ। ਪੰਜਾਬੀ 'ਚ ਜੇ ਤੁਸੀਂ ਕਹਿ ਲਓ ਕਿ ਇੱਕ ਹੁੰਦਾ ਕਿ ਇੱਕ ਦੀ ਲਕੀਰ ਮਟੇਣੀ ਦੂਸਰੇ ਦੀ, ਦੂਸਰੀ ਹੈ ਕਿ ਆਪਣੀ ਲਕੀਰ ਵੱਡੀ ਕਰਨੀ। ਕਿ ਭਾਈ ਤੁਸੀਂ ਅੱਜ ਤੱਕ ਦੀਨਾਨਗਰ 'ਚ ਇਹੋ ਹੀ ਰਿਹਾ ਵੀ ਸਾਰੀ ਦੁਨੀਆ ਨੇ ਰਾਜਨੀਤੀ ਜਦੋਂ ਵੀ ਕੀਤੀ ਇੱਥੇ, ਸਾਡੇ ਪੁਰਾਣੇ ਬਜ਼ੁਰਗਾਂ ਨੇ, ਸਾਡੇ ਰਾਈਵਲ ਵੀ ਰਹੇ ਨੇ, ਹੱਕ 'ਚ ਵੀ ਰਹੇ ਲੋਕ, ਆਪਣੀ ਆਪਣੀ ਰਾਜਨੀਤੀ ਕਰਦੇ ਸੀ, ਪੋਜ਼ੀਟਿਵ ਰਾਜਨੀਤੀ ਕਰਦੇ। ਪਰ ਹੁਣ ਇਹ ਜਿਹੜੇ ਨਵੇਂ ਮੁੰਡੇ ਆਏ ਨੇ, ਜਿਹੜੇ ਨਵੇਂ ਕੈਂਡੀਡੇਟ ਨੇ, ਇਹ ਆਪਣੇ ਆਪ ਨੂੰ ਨਾ ਐਸਟੈਬਲਿਸ਼ ਕਰਨ ਵਾਸਤੇ ਦੂਸਰੇ ਦੇ ਉੱਤੇ ਮਡ ਸਲਿੰਗਿੰਗ ਕਰਨਗੇ। ਇਹ ਨਹੀਂ ਸੋਚਦੇ ਵੀ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ, ਅੱਗੇ ਆਉਣਾ ਚਾਹੀਦਾ।
ਦੋ ਤਿੰਨ ਗੱਲਾਂ ਆਮ ਤੌਰ ਤੇ ਕਰਨਗੇ ਉਹ ਜੀ, 40 ਸਾਲ ਇਹਨਾਂ ਦੇ ਕੋਲ ਰਹੀ ਹੈ ਆਪਣਾ ਲੀਡਰਸ਼ਿਪ, ਤੇ ਇਹਨਾਂ ਨੇ ਦੀਨਾਨਗਰ ਦਾ ਕੀਤਾ ਕੀ? ਮੈਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਗਵਰਨਮੈਂਟ ਮੁਲਾਜ਼ਮ ਵੀ ਇੱਕ ਵਾਰੀ ਭਰਤੀ ਹੁੰਦਾ ਤੇ ਉਹ 58 ਸਾਲ ਦੇ ਵਿੱਚ ਜਾ ਕੇ ਰਿਟਾਇਰ ਹੁੰਦਾ, ਲੇਕਿਨ ਪੋਲੀਟੀਕਲ ਲਾਈਫ ਜਿਹੜੀ ਹੈ ਕਿਸੇ ਵੀ ਪੋਲੀਟੀਸ਼ੀਅਨ ਦੀ, ਉਹ 5 ਸਾਲ ਹੈ। 5 ਸਾਲ ਬਾਅਦ ਫਿਰ ਉਹਨੇ ਐਗਜ਼ਾਮ ਪਾਸ ਕਰਨਾ, ਔਰ ਐਗਜ਼ਾਮ ਵੀ ਇਹੋ ਜਿਹਾ ਕਿ ਜਿਹੜਾ ਆਪਣੇ ਹੱਥ 'ਚ ਨਹੀਂ ਹੈ, ਲੋਕਾਂ ਦੇ ਹੱਥ 'ਚ ਹੈ। ਲੋਕਾਂ ਨੇ ਜਾ ਕੇ ਵੋਟਾਂ ਪਾਣੀਆਂ, ਬਟਨ ਦੱਬਣੇ ਆ, ਬੈਲਟ ਪੇਪਰਾਂ ਤੇ ਮੋਹਰਾਂ ਲਾਣੀਆਂ, ਸਾਰਾ ਮਾਈਨਸ ਪਲੱਸ ਕਰਕੇ ਜਿਹਦੇ ਕੋਲ ਮੈਜੋਰਟੀ ਆਉਂਦੀ ਹੈ, ਉਹ ਜਿੱਤਦਾ। ਇਹ ਸਿਰਫ ਇਸੇ ਗੱਲ ਤੇ ਜੈਲਸੀ ਕਰੀ ਜਾਣੀ ਵੀ it is an open secret ਵੀ ਠੀਕ ਹੈ, 25 ਸਾਲ ਮੇਰੇ ਪਿਤਾ ਜੀ ਨੂੰ ਲੋਕਾਂ ਨੇ ਪਿਆਰ ਦਿੱਤਾ ਕਿ ਦੀਨਾਨਗਰ ਦੇ ਲੋਕਾਂ ਨੇ ਸਾਡੇ ਨਾਲ ਬਹੁਤ ਪਿਆਰ ਪਾਇਆ ਦਾ। 2002 ਤੋਂ ਅਰੁਣਾ ਚੌਧਰੀ ਹੈ, ਲੋਕ ਵੋਟਾਂ ਪਾਉਂਦੇ ਆ ਪਿਆਰ ਨਾਲ, ਅਸੀਂ ਜਿੱਤਦੇ ਹਾਂ। ਕੋਈ ਅਸੀਂ ਸੈਲਫ ਸਟਾਈਲਡ ਸੋ ਕਾਲਡ ਨਹੀਂ ਆ ਵੀ ਆਪ ਮੁਹਾਰੇ ਲੀਡਰ ਬਣੇ ਫਿਰਦੇ ਆ। ਇਹ ਨੇ ਜਿਹੜੇ ਆਪ ਮੁਹਾਰੇ ਲੀਡਰ। ਕੁਝ ਕੈਂਡੀਡੇਟ ਇਹੋ ਜਿਹੇ ਨੇ ਜਿਨ੍ਹਾਂ ਦੇ ਬਜ਼ੁਰਗਾਂ ਨੇ ਵੀ ਸਾਡੇ ਬਜ਼ੁਰਗਾਂ ਦੇ ਨਾਲ ਟਾਕਰਾ ਲੈ ਕੇ ਦੇਖ ਲਿਆ ਤੇ ਨਹੀਂ ਕਾਮਯਾਬੀ ਮਿਲੀ। ਕੁਝ ਇਹੋ ਜਿਹੇ ਨੇ ਜਿਹੜੇ ਲਾਈਨ 'ਚ ਲੱਗੇ ਦੇ ਨੇ, 15-15 ਬੰਦੇ ਲਾਈਨ 'ਚ ਲੱਗੇ ਦੇ ਨੇ। ਜਦੋਂ ਸਾਡਾ ਇਸ਼ੂ ਆਉਂਦਾ, ਉਦੋਂ ਇਕੱਠੇ ਨੇ, ਤੇ ਜਿਸ ਵੇਲੇ ਆਪਣੀ ਪਾਰਟੀ ਦੀ ਟਿਕਟ ਦੀ ਗੱਲ ਆਉਂਦੀ ਤੇ ਫਿਰ ਇੱਕ ਦੂਸਰੇ ਦੇ ਲੜਾਈ ਕਰਦੇ ਨੇ। ਤੇ ਭਲੇ ਮਾਨਸੋ, ਪਹਿਲੇ ਤੁਸੀਂ ਆਪਣੀ ਲਕੀਰ ਵੱਡੀ ਕਰੋ, ਆਪਣੀ ਪਾਰਟੀ ਨੂੰ ਦੱਸੋ ਵੀ ਮੈਂ ਬਹੁਤ ਕੰਮ ਕਰ ਰਿਹਾ ਜਾਂ ਵੀ ਮੈਨੂੰ ਬਹੁਤ ਹੈਗਾ। ਟੀਕਾ ਟਿੱਪਣੀਆਂ ਜਿਹੜੀਆਂ ਕਰਨੀਆਂ, ਜੇ ਕਿਸੇ ਨੇ ਕਿਸੇ ਦੀ ਮਦਦ ਕੀਤੀ ਹੈ ਇਸ ਹੜ੍ਹਾਂ ਦੇ ਵਿੱਚ, ਉਹਦੀ ਮਿਹਰਬਾਨੀ ਹੈ, ਉਹਨੇ ਆਪਣੀ ਮਰਜ਼ੀ ਨਾਲ ਕੀਤੀ ਹੈ। ਲੋਕਾਂ ਦੀ ਜਿਹੜੀ ਹੜ੍ਹ ਪੀੜਤ ਨੇ, ਉਹਨਾਂ ਦੇ ਨਾਲ ਹਮਦਰਦੀ ਜਤਾਈ ਹੈ। ਕਿਸੇ ਨੇ ਘੱਟ ਜਤਾਈ, ਕਿਸੇ ਨੇ ਵੱਧ ਜਤਾਈ। ਇਹ ਨਹੀਂ ਹੁੰਦਾ ਕਿ ਕੌਣ ਕਿਸੇ ਨੂੰ ਕੀ ਦੇ ਆਇਆ, ਕੌਣ ਕਿਸੇ ਨੂੰ ਕੀ ਦੇ ਸਕਦਾ, ਕੁਝ ਨਹੀਂ ਦੇ ਸਕਦਾ। ਇਹ ਇੱਕ ਪਿਆਰ ਦਿਲਾਸਾ ਦੇਣ ਦੀ ਗੱਲ ਹੁੰਦੀ ਹੈ ਕਿ ਤੁਸੀਂ ਜਿਹੜਾ ਕੋਈ ਪੀੜਤ ਪਰਿਵਾਰ ਹੈ, ਉਹਨੂੰ ਜਾ ਕੇ ਦਿਲਾਸਾ ਦਿੰਦੇ ਹੋ, ਉਹਨੂੰ ਹੌਸਲਾ ਮਿਲਦਾ। ਲੇਕਿਨ ਹਰ ਵੇਲੇ ਉਲਟੀਆਂ ਸਿੱਧੀਆਂ ਗੱਲਾਂ ਕਰਨੀਆਂ। ਮੈਂ ਅੱਜ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ 1967 ਦੇ ਵਿੱਚ ਇਹ ਦੀਨਾਨਗਰ ਹਲਕਾ ਬਣਿਆ ਸੀ। ਮੇਰੇ ਪਿਤਾ ਜੀ ਨੂੰ ਟਿਕਟ ਮਿਲੀ, ਲੋਕਾਂ ਦਾ ਪਿਆਰ ਮਿਲਿਆ, ਉਹ ਐਮਐਲਏ ਜਿੱਤੇ। 25 ਸਾਲ ਉਹਨਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਲੋਕਾਂ ਦੇ ਪਿਆਰ ਨਾਲ। ਹੁਣ 2002 ਤੋਂ ਅਰੁਣਾ ਚੌਧਰੀ ਹੈ, ਲੋਕ ਪਿਆਰ ਨਾਲ ਉਹਨੂੰ ਜਿਤਾਉਂਦੇ ਆ ਔਰ ਅਸੀਂ ਆਪਣੀ ਡਿਊਟੀ ਬੜੀ ਬਖੂਬੀ ਨਿਭਾਉਂਦੇ ਹਾਂ, ਮੇਰੇ ਫਾਦਰ ਨੇ ਵੀ ਔਰ ਅਸੀਂ ਵੀ।
ਬਿਲਕੁਲ ਬੜੀ ਡੈਡੀਕੇਸ਼ਨ ਦੇ ਨਾਲ ਆਪਣੇ ਇਲਾਕੇ ਦੀ ਸੇਵਾ ਕਰਦੇ ਆ। ਇਹ ਕਹਿੰਦੇ ਨੇ ਇਹਨਾਂ ਨੇ ਕੀਤਾ ਕੁਛ ਨਹੀਂ। ਮੈਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਮੇਰੇ ਫਾਦਰ ਸਾਹਿਬ ਜਿੱਤੇ ਨੇ ਪਹਿਲੀ ਵਾਰੀ 67 'ਚ, ਦੀਨਾਨਗਰ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਬਿਜਲੀ ਵੀ ਨਹੀਂ ਸੀ ਹੈਗੀ। ਦੀਨਾਨਗਰ ਦੇ ਸਾਰੇ ਪਿੰਡਾਂ ਦੀ ਰੋਡ ਕਨੈਕਟੀਵਿਟੀ ਵੀ ਨਹੀਂ ਸੀ ਹੈਗੀ, ਕੱਚੇ ਪਏ ਹੁੰਦੇ ਸੀ। ਅੱਜ ਜੇ ਦੀਨਾਨਗਰ ਦੇ ਵਿੱਚ 100% ਕਨੈਕਟੀਵਿਟੀ ਹੈ, ਰੋਡ ਕਨੈਕਟੀਵਿਟੀ ਹੈ, ਇਹ ਉਹਨਾਂ ਦੀ ਦੇਣ ਹੈ। ਜੇ 100% ਪਿੰਡਾਂ ਦੇ ਵਿੱਚ ਬਿਜਲੀ ਹੈ ਤੇ ਇਹ ਉਹਨਾਂ ਦੀ ਦੇਣ ਹੈ। 1980 ਦੇ ਵਿੱਚ ਜਦੋਂ ਉਹ ਜਿੱਤੇ ਨੇ ਤੇ ਇਹ ਸ਼ੂਗਰ ਮਿਲ ਪਨਿਆੜ ਲੈ ਕੇ ਆਏ ਨੇ। ਅੱਜ ਸਾਰੇ ਜੇ ਸਾਡੇ ਇਲਾਕੇ ਦੇ ਕਿਸਾਨ ਬੜੇ ਖੁਸ਼ਹਾਲ ਨੇ ਤੇ ਇਸ ਮਿਲ ਦੀ ਕਰਾਮਾਤ ਹੈ, ਇਹ ਉਹਨਾਂ ਦੀ ਬਣਾਈ ਦੀ ਹੈ। 10+2 ਬੁਆਏਜ਼ ਸਕੂਲ ਦੀ ਬਿਲਡਿੰਗ ਔਰ ਬੁਆਏਜ਼ ਸਕੂਲ ਦੀ ਦੀਨਾਨਗਰ ਲੈ ਕੇ ਆਏ ਨੇ। ਤੁਹਾਨੂੰ ਸਾਰਿਆਂ ਨੂੰ, ਪੱਤਰਕਾਰ ਵੀਰਾਂ ਨੂੰ ਯਾਦ ਹੈ ਕਿ ਕੁੜੀਆਂ ਦਾ ਸਕੂਲ ਜਿਹੜਾ ਸੀ, ਇਹ ਆਰੀਆ ਸਮਾਜ ਮੰਦਿਰ, ਉਹ ਪਾਛੀ ਦੀ ਪੁਰਾਣੀ ਦੁਕਾਨ ਦੇ, ਪਾਛੀ ਦੀ ਦੁਕਾਨ ਦੇ ਪਿੱਛੇ ਹੁੰਦਾ ਸੀ, ਠੀਕ ਹੈ। ਜੇ ਅੱਜ ਥਾਣੇ ਲਾਗੇ ਵੱਡੀ ਗਰਾਊਂਡ ਦੇ ਵਿੱਚ ਲਿਆ ਕੇ ਬਿਲਡਿੰਗ ਬਣਾਈ, 10+2 ਕੁੜੀਆਂ ਦਾ, ਕੰਨਿਆ ਦਾ ਸਕੂਲ ਕੀਤਾ, ਗਰਲਸ ਦਾ, ਮੇਰੇ ਫਾਦਰ ਦੀ ਦੇਣ ਹੈ। ਇਸੇ ਕਰਕੇ ਉਹ ਸਕੂਲ ਦਾ ਨਾਂ ਵੀ ਉਹਨਾਂ ਦੇ ਨਾਂ ਦੇ ਉੱਤੇ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਜੇ ਐਸਐਸਐਮ ਕਾਲਜ ਬਣਾਇਆ, ਉਹ ਇੰਨੇ ਦੂਰ ਅੰਦੇਸ਼ੀ ਸੀ ਕਿ ਸਾਡੇ ਬੱਚਿਆਂ ਨੂੰ ਗੁਰਦਾਸਪੁਰ ਜਾਂ ਪਠਾਨਕੋਟ ਜਾਣਾ ਪੈਂਦਾ। ਆਰੀਆ ਸਮਾਜੀ ਸਨ, ਆਰੀਆ ਸਮਾਜ ਨੂੰ ਰਿਕੁਐਸਟ ਕੀਤੀ, ਸਵਾਮੀ ਸਰਵਾਨੰਦ ਜੀ ਸਨ, ਤੇ ਆਪਾਂ ਇੱਥੇ ਕਾਲਜ ਖੋਲ੍ਹੀਏ। ਉਹ ਕਹਿੰਦੇ, "ਚੌਧਰੀ ਸਾਹਿਬ, ਜੈ ਮੁਨੀ ਜੀ, ਸਾਡੇ ਕੋਲ ਪੈਸੇ ਕਿੱਥੋਂ ਆਉਣਗੇ?" ਉਹਨਾਂ ਜ਼ਮਾਨਿਆਂ 'ਚ ਪੈਸੇ ਬਹੁਤ ਹੁੰਦੇ ਸੀ ਘੱਟ। ਉਹਨਾਂ ਨੇ, ਗਿਆਨੀ ਜ਼ੈਲ ਸਿੰਘ ਜੀ ਮੁੱਖ ਮੰਤਰੀ ਸੀ ਪੰਜਾਬ ਦੇ, ਉਹਨਾਂ ਤੋਂ ਲੈ ਕੇ ਆਏ ਗ੍ਰਾਂਟ, ਕੁਝ ਮਾਰਕੀਟ ਕਮੇਟੀ ਤੋਂ ਗ੍ਰਾਂਟ ਦਵਾਈ ਔਰ ਐਸਐਸਐਮ ਕਾਲਜ ਜਿੱਥੇ ਬਣਿਆ, ਜ਼ਮੀਨ ਇੱਥੇ ਸਾਡੇ ਕਰਮਚੰਦ ਜੀ ਪ੍ਰਿੰਸੀਪਲ ਹੁੰਦੇ ਸੀ ਆਰੀਆ ਸਕੂਲ ਦੇ, ਉਹਨਾਂ ਨੇ ਜ਼ਮੀਨ ਡੋਨੇਟ ਕੀਤੀ ਔਰ ਕਾਲਜ ਸ਼ੁਰੂ ਕੀਤਾ। ਅੱਜ ਦੀਨਾਨਗਰ 'ਚ one of the best college ਹੈ ਐਸਐਸਐਮ ਕਾਲਜ। ਇੱਥੇ ਕੋਈ ਚੰਡੀਗੜ੍ਹ ਜਾਣ ਦਾ ਸਾਧਨ ਨਹੀਂ ਸੀ ਹੁੰਦਾ, ਬੱਸ ਸਟੈਂਡ ਤੋਂ ਚੰਡੀਗੜ੍ਹ ਨੂੰ ਬੱਸ ਚਲਾਈ ਉਹਨਾਂ ਨੇ। ਜਿੰਨੇ ਉਸ ਵੇਲੇ ਸੜਕਾਂ ਦੇ ਬਣਾਉਂਦੇ ਆ, ਪੁਲ ਚਾਹੀਦੇ ਸੀ, ਪੁਲ ਬਣਾਏ। ਇਹ ਕਹਿੰਦੇ ਜੀ ਕੀ ਕੀਤਾ? 2002 ਦੇ ਵਿੱਚ ਅਰੁਣਾ ਚੌਧਰੀ ਆਈ, ਮੈਂ ਇਹ ਦੱਸਣਾ ਚਾਹੁੰਦਾ ਵੀ 2002 ਤੋਂ ਲੈ ਕੇ ਅੱਜ ਤੱਕ 10 ਸਾਲ ਕਾਂਗਰਸ ਦਾ ਰਾਜ ਰਿਹਾ ਪੰਜਾਬ 'ਚ, 10 ਸਾਲ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ। 2 ਤੋਂ 7 ਤੇ 17 ਤੋਂ 22 ਕਾਂਗਰਸ, 7 ਤੋਂ 17 ਲਗਾਤਾਰ 10 ਸਾਲ ਦੋ ਟਰਮਾਂ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ। ਹੁਣ 4, 3.75 ਸਾਲ ਤੋਂ ਆਪ ਪਾਰਟੀ ਦਾ ਰਾਜ ਹੈ। ਅਰੁਣਾ ਚੌਧਰੀ ਨੇ ਦੁਰਾਂਗਲਾ ਬਲਾਕ ਬਣਵਾਇਆ। ਮਕੋੜਾ ਜਿੱਥੇ ਹੜ੍ਹ ਆਇਆ, ਇਹ ਹੜ੍ਹ 2003 'ਚ ਹੀ ਆ ਗਏ ਸੀ, ਲੇਕਿਨ ਉੱਥੇ ਸਪਰ ਬਣਾਇਆ 1 ਕਰੋੜ 16 ਲੱਖ ਦੇ ਨਾਲ, ਜਿਹਦੇ ਕਰਕੇ ਅੱਜ ਤੱਕ ਉਹ ਪਾਣੀ ਅੱਗੇ ਨਹੀਂ ਵੱਧ ਸਕਿਆ। ਹੁਣ ਤੇ ਪਾਣੀ ਐਕਸੈਸਿਵ ਆ ਗਿਆ, ਜਿਸ ਕਰਕੇ ਉਹਨੇ ਨੁਕਸਾਨ ਕੀਤਾ। ਬਾਹਮਣੀ ਬਿਜਲੀ ਬੋਰਡ ਦਾ ਗ੍ਰਿਡ ਬਣਵਾਈ ਇਹਨਾਂ ਨੇ। ਗ੍ਰਿਡ ਸਟੇਸ਼ਨ ਉੱਥੇ ਪੰਡੋਰੀ ਮਹੰਤਾਂ, ਉੱਥੇ ਬਿਜਲੀ ਬਹੁਤ ਡਿਮ ਸੀ। ਅਸੀਂ ਜਿਹੜੇ ਮਹੰਤ ਨੇ ਇਸ ਵੇਲੇ ਮੌਜੂਦਾ, ਉਹਨਾਂ ਨੂੰ ਜਾ ਕੇ ਰਿਕੁਐਸਟ ਕੀਤੀ ਕਿ ਤੁਸੀਂ ਜ਼ਮੀਨ ਸਾਨੂੰ ਡੋਨੇਟ ਕਰਾ ਦਿਓ, ਅਸੀਂ ਇੱਥੇ ਬਿਜਲੀ ਬੋਰਡ ਦਾ ਦਫ਼ਤਰ ਬਣਾ ਦਿਆਂਗੇ, ਗ੍ਰਿਡ ਬਣਾ ਦਿਆਂਗੇ, ਜਿਹਦੇ ਨਾਲ ਤੁਹਾਡੇ ਏਰੀਏ ਦੀ ਬਿਜਲੀ ਠੀਕ ਹੋ ਜਾਏਗੀ। ਉਹ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਉਸ ਵੇਲੇ ਲਿਖ ਕੇ ਦੇ ਦਿੱਤਾ ਐਫੀਡੇਵਿਟ ਔਰ ਅੱਜ ਉੱਥੇ ਗ੍ਰਿਡ ਬਣ ਗਈ। ਫਿਰ ਅਸੀਂ ਜਿੰਨੇ ਬ੍ਰਿਜ ਨੇ, ਪਿਛਲੀ ਵਾਰੀ ਆ ਨਿਕਾਸੀ ਤੇ ਜਕੜੀ ਵਾਲਾ ਪੁਲ ਬਣਾਇਆ, ਉਹ ਨਡਾਲਾ ਪਿੰਡ, ਉੱਥੋਂ ਦੇ ਵੀ ਕਈ ਲੀਡਰ ਨੇ, ਨਡਾਲਾ ਜਿਹੜੀ ਡਰੇਨ ਆ ਉਹਦੇ ਤੇ ਨਵਾਂ ਬਣਾਇਆ, ਤੁਸੀਂ ਉੱਧਰੋਂ ਆਉਂਦੇ ਹੋ, ਨਵਾਂ ਪੁਲ ਬਣਾਇਆ, ਪੁਰਾਣਾ ਖਸਤਾ ਹਾਲਤ ਦੇ ਵਿੱਚ ਸੀ। ਫਿਰ ਦੀਨਾਨਗਰ ਦੇ ਸ਼ਹਿਰ ਦੀ ਅਪਗ੍ਰੇਡੇਸ਼ਨ ਕਰਕੇ ਸਬ ਡਿਵੀਜ਼ਨ ਬਣਾਈ, ਫੁੱਲ ਤਹਿਸੀਲ ਬਣਾਈ। ਅਸੀਂ ਗੁਰਦਾਸਪੁਰ ਜਾਂਦੇ ਰਹੇ ਹਾਂ। ਫਿਰ ਉਹਦੀ ਬਿਲਡਿੰਗ ਬਣਵਾਈ, ਦੁਰਾਂਗਲਾ ਸਬ ਤਹਿਸੀਲ ਬਣਾਈ, ਫਿਰ ਉੱਥੇ ਉਹਦੀ ਬਿਲਡਿੰਗ ਬਣਾਈ। 5, 5.5 ਕਰੋੜ ਨਾਲ ਇੱਥੇ ਬਿਲਡਿੰਗ ਬਣਾਈ ਦੀਨਾਨਗਰ ਦੀ, 2.5, 2.75 ਕਰੋੜ ਦੇ ਨਾਲ ਬਣਾਈ ਦੁਰਾਂਗਲੇ। ਅੱਜ ਸਾਰੀਆਂ ਜਿਹੜੇ ਕੰਮ ਨੇ ਦੀਨਾਨਗਰ ਦੇ, ਦੀਨਾਨਗਰ 'ਚ ਹੋ ਰਹੇ ਨੇ। ਸ਼ੂਗਰ ਮਿਲ ਦੀ ਐਕਸਟੈਂਸ਼ਨ ਕਰਾਈ ਆ ਹੁਣੇ ਤਾਜੀ, 450 ਕਰੋੜ ਰੁਪਈਆ। ਹਾਲਾਂਕਿ ਪੰਜਾਬ ਦੀ ਗਵਰਨਮੈਂਟ ਹੱਥ ਚੁੱਕ ਗਈ ਸੀ, ਲੇਕਿਨ ਕੋਆਪਰੇਟਿਵ ਮਹਿਕਮੇ ਦੇ ਵਿੱਚੋਂ ਹੀ ਪੈਸਾ ਜਨਰੇਟ ਕਰਕੇ ਸ਼ੂਗਰ ਮਿਲ ਦੀ ਐਕਸਟੈਂਸ਼ਨ ਕਰਾਈ ਹੈ, ਤਿੰਨ ਗੁਣਾ ਕਰਾਤੀ ਕਪੈਸਿਟੀ ਦੀ, ਪਨਿਆੜ ਵਾਲੀ ਦੀ। ਟਾਹਲੀ ਸਾਹਿਬ ਗੁਰਦੁਆਰਾ ਆਪਣਾ, ਉੱਥੋਂ ਬੱਸ ਚੰਡੀਗੜ੍ਹ ਨੂੰ ਚਲਾਈ। ਅੱਜ ਉਹ ਲੋਕਾਂ ਨੂੰ ਜਾ ਕੇ ਪੁੱਛੋ ਕਿੰਨਾ ਉਹਨਾਂ ਨੂੰ ਸੁੱਖ ਆ ਇਸ ਗੱਲ ਦਾ। ਦੀਨਾਨਗਰ ਸ਼ਹਿਰ ਦੇ ਵਿੱਚ ਸਾਰੇ ਸ਼ਹਿਰ 'ਚ ਸੀਵਰੇਜ ਪਵਾਇਆ, 100% ਵਾਟਰ ਸਪਲਾਈ ਕਰਾਤੀ, ਸੀਵਰੇਜ ਟਰੀਟਮੈਂਟ ਪਲਾਂਟ ਬਣਾਤਾ, ਜਿਹੜਾ ਪਾਣੀ ਸ਼ੁੱਧ ਕਰਕੇ ਤੇ ਨਿਕਾਸੀ ਵਿੱਚ ਡਿਸਪੋਜ਼ ਆਫ ਕਰ ਰਿਹਾ, ਇਸ ਵੇਲੇ ਵਰਕੇਬਲ ਆ ਉਹ।
ਦੀਨਾਨਗਰ ਦੇ ਰੋਡ ਦੇ ਉੱਤੇ, ਜੀਟੀ ਰੋਡ ਦੇ ਉੱਤੇ ਨਵੀਆਂ ਲਾਈਟਾਂ ਲਾਈਆਂ, ਸਟਰੀਟ ਲਾਈਟ। ਔਰ ਸਾਰਿਆਂ ਨਾਲੋਂ ਵਧੀਆ ਗੱਲ, ਜਿਹੜਾ ਕਿ ਮੈਡਮ ਦਾ ਬੜਾ ਡ੍ਰੀਮ ਪ੍ਰੋਜੈਕਟ ਸੀ ਵੀ ਦੀਨਾਨਗਰ 'ਚ ਪਾਰਕ ਕੋਈ ਨਹੀਂ, ਬਿਜਲੀ ਬੋਰਡ ਤੋਂ ਜ਼ਮੀਨ ਪਰਚੇਜ਼ ਕਰਕੇ ਪਾਰਕ ਬਣਾਈ। ਅੱਜ ਉੱਥੇ ਬੱਚੇ ਖੇਡਦੇ ਆ, ਮੌਜ ਕਰਦੇ ਆ। ਔਰ ਸਾਰਿਆਂ ਨਾਲੋਂ ਵਧੀਆ ਗੱਲ, ਰੇਲਵੇ ਓਵਰਬ੍ਰਿਜ ਬਣਾਇਆ। ਔਰ ਰੇਲਵੇ ਓਵਰਬ੍ਰਿਜ ਇਹ ਜਿਹੜੇ ਅੱਜ ਬਹੁਤ ਗੱਲਾਂ ਕਰਦੇ ਨੇ ਬੀਜੇਪੀ ਵਾਲੇ ਜਾਂ ਆਪ ਪਾਰਟੀ ਵਾਲੇ, ਰੇਲਵੇ ਓਵਰਬ੍ਰਿਜ ਦੇ ਵਿੱਚ 50% ਸੈਂਟਰ ਦੀ ਸਰਕਾਰ ਨੇ ਤੇ 50% ਪੰਜਾਬ ਦੀ ਸਰਕਾਰ ਨੇ, ਸੂਬੇ ਦੀ ਸਰਕਾਰ ਨੇ ਪਾਉਣਾ ਹੁੰਦਾ। ਲੇਕਿਨ ਇੱਥੇ ਬੀਜੇਪੀ ਹੱਥ ਚੱਕ ਗਈ, ਕਹਿੰਦੀ ਅਸੀਂ ਜੀ ਇਹ ਲਿੰਕ ਰੋਡ ਆ, ਅਸੀਂ ਪੈਸੇ ਨਹੀਂ ਦੇਣੇ। ਔਰ ਅਰੁਣਾ ਚੌਧਰੀ ਨੇ 100% ਪੰਜਾਬ ਗੌਰਮੈਂਟ ਦਾ ਪੈਸਾ ਲੈ ਕੇ ਤੇ ਇਹ ਰੇਲਵੇ ਓਵਰਬ੍ਰਿਜ ਬਣਾਇਆ। ਪੁਲਾਂ ਦੀ ਕੋਈ ਗਿਣਤੀ ਨਹੀਂ, ਕਿੰਨੇ ਪੁਲ ਬਣਾਤੇ। ਐਮਾ ਦਬੁਰਜੀ ਪੁਲ ਬਣਾਤਾ, ਜੋਗਰ ਪਿੰਡ ਬਣਾਤਾ, ਬਾਊਪੁਰ ਜੱਟਾਂ ਬਣਾਤਾ, ਸ਼ਮਸ਼ੇਰਪੁਰ ਬਣਾਤਾ, ਇੱਧਰ ਸਦਾਣੇ ਪਿੰਡ ਉਹ ਜਿਹੜਾ ਨਾਲਾ ਸੀ, ਉੱਥੇ ਬਹੁਤ ਵਧੀਆ ਬਣਾਤਾ। ਸੜਕ ਕੋਈ ਨਹੀਂ ਛੱਡੀ ਜਿੱਥੇ ਰੀਕਾਰਪੈਟਿੰਗ ਨਹੀਂ ਕਰਾਈ ਔਰ ਵਧੀਆ ਨਹੀਂ ਬਣਾਈ। ਅਜੇ ਵੀ ਯਾਰ ਇਹ ਕਹਿੰਦੇ ਨਾ ਕਿ ਇਹਨਾਂ ਨੇ ਕੀ ਕੀਤਾ 40 ਸਾਲਾਂ 'ਚ। ਮੈਂ ਇਹ ਪੁੱਛਣਾ ਚਾਹੁੰਦਾ ਕਿ ਅਰੁਣਾ ਚੌਧਰੀ ਜਦੋਂ ਦੀ ਆਈ ਆ, 10 ਸਾਲ ਬੀਜੇਪੀ ਅਕਾਲੀ ਦਲ ਦੀ ਸਰਕਾਰ ਰਹੀ ਆ, 10 ਸਾਲ ਹੀ ਸਾਡੀ ਰਹੀ ਆ, 10 ਇਹਨਾਂ ਦੀ ਰਹੀ ਆ। ਮੈਨੂੰ ਇੱਕ ਪ੍ਰੋਜੈਕਟ, ਮੈਂ ਚੈਲੰਜ ਕਰਦਾ, ਤੁਸੀਂ ਸਾਰੇ ਪੱਤਰਕਾਰ ਵੀਰ ਦੀਨਾਨਗਰ ਦੇ ਹੋ, ਉਹਨਾਂ ਨੂੰ ਵੀ ਪੁੱਛ ਲਿਓ, ਮੈਂ ਚੈਲੰਜ ਕਰਦਾ, ਜਦੋਂ ਮਰਜ਼ੀ ਮੇਰੇ ਨਾਲ ਬੈਠ ਕੇ ਬਹਿਸ ਕਰ ਲੈਣ, ਮੈਨੂੰ ਇੱਕ ਪ੍ਰੋਜੈਕਟ ਦੱਸ ਦੇਣ ਕਿ ਇਹਨਾਂ 10 ਸਾਲਾਂ ਦੇ ਵਿੱਚ ਦੀਨਾਨਗਰ ਵਾਸਤੇ ਲੈ ਕੇ ਆਏ ਨੇ, ਜਾਂ ਮੈਨੂੰ ਆਪ ਪਾਰਟੀ ਵਾਲੇ ਦੱਸ ਦੇਣ ਕਿ ਕੋਈ ਇੱਕ ਪ੍ਰੋਜੈਕਟ ਇੱਥੇ ਲੈ ਕੇ ਆਏ ਨੇ। ਇਹ ਸਾਡਾ ਰੇਲਵੇ ਓਵਰਬ੍ਰਿਜ ਮਨਜ਼ੂਰ ਕਰਾਏ ਦਾ, ਬਣਵਾਇਆ ਦਾ, ਉਦਘਾਟਨ ਕਰਨ ਤੇ ਜ਼ਰੂਰ ਆ ਗਏ। ਬੀਜੇਪੀ ਵਾਲੇ ਵੀ ਬੜੀਆਂ ਗੱਲਾਂ ਮਾਰਦੇ ਨੇ, ਬੀਜੇਪੀ ਵਾਲੇ ਤੇ ਆਰਓਬੀ 'ਚ ਹੱਥ ਚੁੱਕ ਗਏ ਸੀ। ਇੱਕ ਪ੍ਰੋਜੈਕਟ ਦੱਸ ਦੇਣ, ਮੈਂ ਕਹੂੰਗਾ ਵੀ ਠੀਕ ਹੈ ਯਾਰ, ਬਰਾਬਰ ਦੇ 10 ਸਾਲ ਅਸੀਂ ਕੀਤਾ, 10 ਸਾਲ ਇਹਨਾਂ ਨੇ ਕੀਤਾ, ਆਰਾਮ ਨਾਲ ਕਹਿ ਦੇਣਾ ਕਿ ਹਾਂ ਜੀ, ਇਹਨਾਂ ਨੇ ਕੀ ਕੀਤਾ ਜੀ। ਆਊਟ ਆਫ ਜੈਲਸੀ ਨਹੀਂ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ। ਬਾਕੀ ਰਹਿ ਗਈ ਪੱਤਣ ਦੇ ਪੁਲ ਦੀ, ਕਦੇ ਕੋਈ, ਕਦੇ ਕੋਈ, ਇਹ ਤੇ ਜੀ ਮੈਂ ਕਰਾਇਆ, ਇਹ ਤੇ ਜੀ ਮੈਂ ਕਰਾਇਆ ਜੀ, ਇਹ ਤੇ ਉਹਨੇ ਕਰਾਇਆ ਜੀ, ਇਹਨੇ ਕਰਾਇਆ ਜੀ। ਇਹ ਹੁਣ ਵੀ ਕੋਈ ਲੀਡਰ ਬੋਲਣ ਡਿਆ ਸੀ, ਇਹ ਜੀ 17 ਚ ਤੇ ਮੈਂ ਮਨਜ਼ੂਰ ਕਰਾਤਾ ਸੀ। ਮੈਂ ਤੁਹਾਡੇ ਕੋਲ ਇਹ ਰਿਕਾਰਡ ਦਿਖਾਣਾ ਤੁਹਾਨੂੰ। ਇਹ ਜੋ ਮਰਜ਼ੀ ਝੂਠ ਸੱਚ ਬੋਲੀ ਜਾਣ, ਮੈਂ ਰਿਕਾਰਡ ਤੇ ਬੇਸਿਸ ਗੱਲ ਕਰਦਾ।
ਚਿੱਠੀਆਂ ਜਿੰਨੇ ਮਰਜ਼ੀ ਲਿਖੀਆਂ ਹੋਣ, ਅਸੀਂ ਵੀ ਪਤਾ ਨਹੀਂ ਕਿੰਨੀਆਂ ਲਿਖਤੀਆਂ, ਪੰਜਾਬ ਨੇ ਵੀ ਪਤਾ ਨਹੀਂ ਕਿੰਨੀਆਂ ਲਿਖਤੀਆਂ ਗਵਰਨਮੈਂਟ ਆਫ ਇੰਡੀਆ ਨੂੰ, ਪਰ ਕੋਈ ਜੇ ਐਕਸ਼ਨ ਹੀ ਨਹੀਂ ਹੋਇਆ ਕਿਸੇ ਦੇ ਉੱਤੇ ਤੇ ਫਿਰ ਕੀ ਤੁਸੀਂ ਕਹੋਗੇ? ਐਕਚੁਅਲ ਐਕਸ਼ਨ ਕਦੋਂ ਹੋਇਆ? ਕਿਸੇ ਵੀ ਪ੍ਰੋਜੈਕਟ ਨੂੰ ਮਨਜ਼ੂਰ ਕਰਾਉਣ ਵਾਸਤੇ ਦੋ ਤਰ੍ਹਾਂ ਦੀ ਅਪਰੂਵਲ ਚਾਹੀਦੀ ਹੈ। ਇੱਕ ਪ੍ਰਬੰਧਕੀ, ਜਿਹਨੂੰ ਐਡਮਿਨਿਸਟ੍ਰੇਟਿਵ ਅਪਰੂਵਲ ਕਹਿੰਦੇ ਆ, ਦੂਜੀ ਟੈਕਨੀਕਲ, ਜਿਹੜੀ ਇੰਜੀਨੀਅਰਸ ਦਿੰਦੇ ਆ। ਜਦੋਂ ਪ੍ਰਬੰਧਕੀ ਅਪਰੂਵਲ ਮਿਲਦੀ ਹੈ, ਐਕਚੁਅਲ ਪ੍ਰੋਜੈਕਟ ਉਸ ਵੇਲੇ ਮਨਜ਼ੂਰ ਹੁੰਦਾ। ਪ੍ਰਬੰਧਕੀ ਅਪਰੂਵਲ ਮੀਨਸ ਕਿ ਜਿਹੜਾ ਐਡਮਨ ਹੈਗਾ ਮਹਿਕਮਾ, ਉਸ ਮਹਿਕਮੇ ਨੇ ਪੈਸਾ ਮਨਜ਼ੂਰ ਕਰਤਾ, that is called admin approval. ਤੇ ਜਦੋਂ ਐਡਮਨ ਅਪਰੂਵਲ ਹੋ ਜਾਂਦੀ ਹੈ, ਉਹਦੇ ਬਾਅਦ ਜਦੋਂ ਇੰਜੀਨੀਅਰਸ ਉਹਨੂੰ ਪਾਸ ਕਰ ਦਿੰਦੇ, that is technical approval, ਤੇ ਫਿਰ ਉਹਦੇ ਬਾਅਦ ਪ੍ਰੋਜੈਕਟ ਸ਼ੁਰੂ ਹੁੰਦਾ। ਇਹ ਤੁਹਾਡੇ ਸਾਹਮਣੇ ਲੈਟਰ ਪਈ ਹੈ, ਅਗਸਤ 2021 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਇਹ ਜਿਹੜੀ ਹੈ ਇਹਦੀ ਪ੍ਰਬੰਧਕੀ ਪ੍ਰਵਾਨਗੀ ਦਿੱਤੀ ਹੈ ਤੇ ਪੈਸਾ ਦਿੱਤਾ। ਇਹ ਹੈਗਾ 100 ਕਰੋੜ 47 ਲੱਖ 68 ਹਜ਼ਾਰ। ਇਹ ਫਿਗਰ ਪਈ ਹੈ, ਇਹ ਹੈਗੀ ਆ ਚੌਥੇ ਨੰਬਰ ਤੇ, Construction of high level bridge over river Ravi at Makora Pattan। ਇਹ ਇਹਦੀ ਡੇਟ ਪਈ ਹੈ, ਇਹ ਸਾਰੇ ਪੜ੍ਹ ਲਓ, ਅਗਸਤ 2021, ਇਹ ਟੌਪ ਤੇ ਲਿਖੀ ਹੈ। ਕੋਈ ਸ਼ੱਕ? ਐਵੇਂ ਮਾਰੀ ਜਾਂਦੇ ਗੱਲਾਂ, ਇਹ ਜੀ ਉਹਨੇ ਮਨਜ਼ੂਰ ਕਰਾਤਾ, ਇਹਨੇ ਮਨਜ਼ੂਰ ਕਰਾਤਾ। ਅਰੁਣਾ ਚੌਧਰੀ ਮਿਨਿਸਟਰ ਸੀ, ਕੈਬਨਿਟ ਮਿਨਿਸਟਰ ਸੀ। ਪੰਜਾਬ ਗਵਰਨਮੈਂਟ ਦੀ ਬਦਸਤੂਰ ਖਤੋ ਖਿਤਾਬਤ ਤੋਂ ਬਾਅਦ ਇਹ CRIF ਚੋਂ ਮਨਜ਼ੂਰ ਹੋਇਆ, ਸੈਂਟਰਲ ਰੋਡ ਇਨਫਰਾਸਟ੍ਰਕਚਰ ਫੰਡ, ਉਹਦੇ ਚੋਂ ਪੈਸਾ ਮਨਜ਼ੂਰ ਹੋ ਕੇ ਆਇਆ। ਉਹਦੇ ਬਾਅਦ ਫਿਰ ਕੀ ਹੋਇਆ? DPR ਬਣਨੀ ਸ਼ੁਰੂ ਹੋ ਗਈ ਇਹਦੀ। ਫਿਰ ਪੰਜਾਬ ਗਵਰਨਮੈਂਟ ਨੇ ਜਿਹੜੀ ਐਡਮਨ ਅਪਰੂਵਲ ਦਿੱਤੀ ਹੈ, ਜਦੋਂ ਇਹ ਪੈਸਾ ਆ ਗਿਆ, ਫਿਰ ਉਹਦੇ ਬਾਅਦ ਸੂਬੇ ਨੇ ਐਡਮਨ ਅਪਰੂਵਲ ਦੇਣੀ ਸੀ, ਉਹ ਇਹਨਾਂ ਨੇ ਦਿੱਤੀ ਹੈ ਜਾ ਕੇ ਅਪ੍ਰੈਲ ਹੈ, I think 5 ਅਪ੍ਰੈਲ 2022, ਉਦੋਂ ਇਹ ਆਪ ਦੀ ਗਵਰਨਮੈਂਟ ਬਣ ਗਈ ਦੀ ਸੀ। ਇਹ ਵੀ ਮੇਰੇ ਪਾਸ ਪਈ ਹੈ, Admin approval Government of India, admin approval state government। ਇਹ ਕਿਸ ਤਰ੍ਹਾਂ ਕਹਿੰਦੇ ਨੇ ਜੀ ਕਿ ਉਹ ਜੀ ਫਲਾਣੇ MP ਨੇ ਕਰਾਤਾ ਜੀ, ਕੋਈ ਆਖਦਾ ਮੈਂ ਚਿੱਠੀ ਲਿਖੀ ਤੇ ਮੈਨੂੰ ਨਿਤਿਨ ਗਡਕਰੀ ਸਾਹਿਬ ਦਾ ਆ ਗਿਆ ਮੈਸੇਜ। ਇਹ ਡਾਕੂਮੈਂਟਰੀ ਐਵੀਡੈਂਸ ਹੈ। ਉਹਦੇ ਬਾਅਦ 4 ਸਾਲ ਆਪ ਪਾਰਟੀ ਦੇ ਨਿਕਲ ਗਏ। ਇਹ 4 ਸਾਲਾਂ ਦੇ ਵਿੱਚ 10-11 ਕਰੋੜ ਰੁਪਈਆ ਜਿਹੜੀਆਂ ਅਪਰੋਚ ਰੋਡ ਚਾਹੀਦੀਆਂ ਨੇ, ਕਿਉਂਕਿ ਜਿਹੜਾ ਇਹ ਪੁਲ ਹੈ, ਇੰਜੀਨੀਅਰਸ ਨੇ ਜਾ ਕੇ ਜਦੋਂ ਸਾਈਟ ਇਨਸਪੈਕਸ਼ਨ ਕੀਤੀ, ਉਹਨਾਂ ਕਿਹਾ ਵੀ ਇਹ 500 ਮੀਟਰ ਥੱਲੇ ਜਾ ਕੇ ਬਣੇਗਾ, ਜਿੱਥੇ ਮੌਜੂਦਾ ਪੰਟੂਨ ਬ੍ਰਿਜ ਹੈ। ਉਹ ਪੰਟੂਨ ਬ੍ਰਿਜ, ਉਹ ਵੀ ਮੈਂ ਤੁਹਾਨੂੰ ਦੱਸ ਦਿਆਂ, ਦੋ ਪੰਟੂਨ ਬ੍ਰਿਜ ਵੀ ਅਰੁਣਾ ਚੌਧਰੀ ਨੇ ਮਨਜ਼ੂਰ ਕਰਾਏ ਸੀ ਜੇ।
ਕਰੋੜ ਰੁਪਈਆ ਇੱਥੇ ਦਿੱਤਾ ਸੀ, ਕਰੋੜ ਰੁਪਈਆ ਉਹ ਚੱਕੀ ਦਰਿਆ ਤੇ ਦਿੱਤਾ ਸੀ। ਦੋਨੇ ਉਹ ਵੀ ਅਸੀਂ ਮਨਜ਼ੂਰ ਕਰਾਏ ਸੀ। ਫਿਰ ਇਹ ਜਿਹੜਾ ਇਹਦੇ ਤੇ ਬਣਿਆ ਪੁਲ ਆਪਣਾ ਚੱਕੀ ਤੇ ਬਿਆਨਪੁਰ ਵਾਲਾ, ਇਹ ਵੀ ਮਨਜ਼ੂਰ ਕਰਾਇਆ। ਇਹ ਬਲਕਿ ਉਲਟਾ ਉਹਦੇ ਉੱਤੇ ਉਹ ਲਾਉਣ ਲੱਗੇ ਸੀ ਉਹ ਜਿਹੜਾ ਕੀ ਟੋਲ ਟੈਕਸ, ਔਰ ਉਸ ਤੇ ਅਸੀਂ ਅੜ ਕੇ ਕਿਹਾ ਵੀ ਅਸੀਂ ਟੋਲ ਟੈਕਸ ਇਹਦੇ ਤੇ ਨਹੀਂ ਲੱਗਣ ਦੇਣਾ। ਫਿਰ ਜਿਸ ਵੇਲੇ ਉਹਨਾਂ ਕਿਹਾ ਵੀ ਇਹ ਪੁਲ ਜਿਹੜਾ ਮਕੋੜਾ ਪੱਤਣ ਵਾਲਾ ਥੱਲੇ ਜਾ ਕੇ 500 ਮੀਟਰ ਬਣਾਉਣਾ ਤੇ ਅਪਰੋਚ ਰੋਡ ਨਹੀਂ ਸੀ ਹੈਗੀਆਂ। ਇਹ ਕਹਿੰਦੇ ਜੀ ਇਹ ਜ਼ਮੀਨ ਅਕਵਾਇਰ ਕਰਨੀ ਪਏਗੀ। ਦੀਨਾਨਗਰ ਵਾਲਾ ਪਾਸਾ ਜਿਹੜਾ, ਇੱਧਰ ਵਾਲਾ ਪਾਸਾ, ਇੱਥੇ ਲੈਂਡ ਐਕੁਜੀਸ਼ਨ ਕਲੈਕਟਰ ਐਸਡੀਐਮ ਦੀਨਾਨਗਰ ਨੂੰ ਲਾਇਆ ਗਿਆ। ਜਿੱਥੇ ਜਾ ਕੇ ਪੁਲ ਨੇ ਉਤਰਨਾ, ਉਹ ਪਠਾਨਕੋਟ 'ਚ ਪੈਂਦਾ। ਐਸਡੀਐਮ ਪਠਾਨਕੋਟ ਨੂੰ ਲਾਇਆ ਗਿਆ ਉੱਧਰਲੀ ਜ਼ਮੀਨ ਵਾਸਤੇ। ਇਹ ਦੋਨਾਂ ਨੇ ਲੈਂਡ ਐਕਵਾਇਰ ਕਰਨੀ ਹੈ, ਅਵਾਰਡ ਸੁਣਾਇਆ ਹੁਣ। ਇਹ 10 ਕਰੋੜ ਰੁਪਈਆ ਲਗਭਗ ਬਣਦਾ, ਉਹ ਅਜੇ ਤੱਕ ਨਹੀਂ ਦੇ ਸਕੇ, ਸਿਰਫ 2.5 ਕਰੋੜ ਰੁਪਈਆ ਦਿੱਤਾ। ਜਿੰਨੀ ਦੇਰ ਤੱਕ ਉਹ ਕਿਸਾਨਾਂ ਨੂੰ ਪੈਸੇ ਨਹੀਂ ਦਿੰਦੇ, ਉਨੀ ਦੇਰ ਤੱਕ ਪੋਜੈਸ਼ਨ ਨਹੀਂ ਮਿਲਦੀ। ਜਿੰਨਾ ਚਿਰ ਪੋਜੈਸ਼ਨ ਨਹੀਂ ਮਿਲਦੀ ਰਸਤੇ ਦੀ, ਉਨਾ ਚਿਰ ਇਹ ਪੁਲ ਨਹੀਂ ਚਲਾਉਂਦੇ, ਕੰਮ ਨਹੀਂ ਸ਼ੁਰੂ ਕਰਦੇ। ਔਰ ਤੁਹਾਨੂੰ ਯਾਦ ਹੋਏਗਾ ਕਿ ਮੈਡਮ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਕੁਐਸਚਨ ਰੇਜ਼ ਕੀਤਾ ਸੀ ਤੇ ਮਿਨਿਸਟਰ ਨੇ ਉੱਥੇ ਅਸ਼ੋਰੈਂਸ ਦਿੱਤੀ ਦੀ ਹੈ ਕਿ ਮੈਂ ਮੈਡਮ 31 ਦਸੰਬਰ ਤੋਂ ਪਹਿਲਾਂ ਪਹਿਲਾਂ ਇਹ ਪੁਲ ਸ਼ੁਰੂ ਕਰ ਦਿਆਂਗਾ। 4.5 ਸਾਲ, 4 ਸਾਲ ਸਿਰਫ ਸ਼ੁਰੂ ਕਰਨ 'ਚ ਇਹਨਾਂ ਨੇ ਲਾਤੇ। ਅਸੀਂ ਤੇ ਪੈਸਾ ਇਹਨਾਂ ਨੂੰ ਅਗਸਤ 21 ਚ ਲਿਆ ਕੇ ਦੇ ਦਿੱਤਾ। ਇਹ ਐਵੇਂ ਹੀ ਝੂਠੀਆਂ ਗੱਲਾਂ, ਝੂਠੀ ਸ਼ੋਹਰਤ ਤੇ ਇੱਕ ਦੂਸਰੇ ਤੇ ਛੀਟਾਕਸ਼ੀ ਕਰਦੇ ਨੇ। ਮੈਂ ਅੱਜ ਇਸ ਕਰਕੇ ਜਵਾਬ ਦਿੱਤਾ ਕਿ ਇਹ ਵੀ ਇੱਕ ਪਾਰਟੀ ਦੇ ਅਹੁਦੇਦਾਰ ਨੇ ਜਿਹੜੇ ਸਵਾਲ ਕਰਦੇ ਨੇ, ਤੇ ਮੈਂ ਵੀ ਇੱਕ ਪਾਰਟੀ ਦਾ ਅਹੁਦੇਦਾਰ ਹਾਂ, ਮੈਂ ਇਹਨਾਂ ਦਾ ਤਾਂ ਜਵਾਬ ਦਿੱਤਾ। ਬਾਕੀ ਜਿੱਥੋਂ ਤੱਕ ਤਾਲੁਕ ਅਰੁਣਾ ਚੌਧਰੀ ਦਾ, ਉਹਦੇ ਕੋਲ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਮੈਂਡੇਟ ਹੈ, ਲੋਕਾਂ ਨੇ ਉਹਨੂੰ ਐਮਐਲਏ ਜਿਤਾਇਆ। ਉਹਨੂੰ ਜਿਸ ਪਲੇਟਫਾਰਮ ਤੇ ਬੋਲਣਾ ਚਾਹੀਦਾ, ਉੱਥੇ ਬਖੂਬੀ ਬੋਲਦੀ ਹੈ। ਸਰਕਾਰ ਦੇ ਦੁਆਰੇ ਜਾਂ ਵਿਧਾਨ ਸਭਾ 'ਚ ਆਪਣੇ ਸਾਰੇ ਕੰਮ ਕਰਾ ਕੇ ਲਿਆਉਂਦੀ ਹੈ ਔਰ ਸਾਰੇ ਪ੍ਰੋਜੈਕਟ ਕਲੀਅਰ ਕਰਾਉਂਦੀ ਹੈ ਔਰ ਬੜਾ ਬਖੂਬੀ ਉਹ ਜਵਾਬ ਵੀ ਦਿੰਦੀ ਹੈ। ਇਹਨਾਂ ਦੀਆਂ ਗੱਲਾਂ ਦਾ ਉਹ ਜਵਾਬ ਦੇਣ ਨੂੰ ਤਿਆਰ ਨਹੀਂ, ਨਾ ਉਹ ਦੇਵੇਗੀ, ਕਿਉਂਕਿ ਇਹਦੇ ਜੇ ਟਿਕਟਾਂ ਹੀ ਨਹੀਂ ਇਹਨਾਂ ਨੂੰ ਮਿਲੀਆਂ ਤੇ ਇਹਨਾਂ ਦੀ ਗੱਲ ਦਾ ਉਹਨੇ ਕਿਉਂ ਜਵਾਬ ਦੇਣਾ? ਮੈਂ ਬੈਠਾ ਪਾਰਟੀ ਦਾ ਬੰਦਾ ਜਵਾਬ ਦੇਣ ਨੂੰ। ਜੇ ਫੇਰ ਵੀ ਇਹਨਾਂ ਦੀ ਅਜੇ ਤਸੱਲੀ ਨਹੀਂ ਹੋਈ ਤੇ ਇਹ ਕੀਤੇ ਕੰਮ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ, ਤੇ ਮੈਂ ਇਹਨਾਂ ਸਾਰਿਆਂ ਨੂੰ ਕਹਿੰਦਾ ਵੀ ਭਾਈ ਕਿਸੇ ਚੰਗੇ ਆਪਥਮਾਲੋਜਿਸਟ, ਕਿਸੇ ਚੰਗੇ ਅੱਖਾਂ ਦੇ ਡਾਕਟਰ ਨੂੰ ਆਪਣੀਆਂ ਅੱਖਾਂ ਦਿਖਾਉਣ ਜਾਂ ਐਨਕ ਕੋਈ ਵੱਡੇ ਨੰਬਰ ਵਾਲੀ ਲੈ ਕੇ ਆਉਣ, ਇਹ ਜਿਹੜੇ ਸਾਰੇ ਪ੍ਰੋਜੈਕਟ ਇਹਨਾਂ ਨੂੰ ਨਜ਼ਰ ਆ ਸਕਣ।